ਆ ਇੰਡੀਕੇਟਰ ਦੇਖੋ ਧਰਮਿਆ, ਬਾਈ ਕਹਿੰਦਾ ਨਾਲ ਦੇ ਨੇ।
ਹਾਂ ਜੀ।
ਆ ਵੀ ਦਿਖਾ ਦੇ ਕਰਾ, ਕਨੋਪੀ ਲੱਗੀ ਹੋਈ ਆ, ਘੈਂਟ ਆ, ਸਿਸਟਮ ਵਗੈਰਾ ਲੱਗਿਆ ਹੋਇਆ। ਬਾਈ ਇਹ ਲੱਗਿਆ ਲਗਾਇਆ ਸੀ ਕਿ ਤੁਸੀਂ ਲਵਾਇਆ ਸੀ?
ਇਹ ਲਵਾਇਆ ਤੀ ਜੀ ਅਸੀਂ।
ਕਿੰਨੇ ਕੁ ਦਾ ਲਵਾਤਾ ਹੋਊ ਇਹ?
ਇਹ ਉਹਦਾ ਕਿ ਸੋਲਾਂ ਸਤਾਰਾਂ ਹਜ਼ਾਰ ਦਾ ਜੀ।
ਸੋਲਾਂ ਸਤਾਰਾਂ ਹਜ਼ਾਰ ਦਾ। ਚੱਲਦਾ ਚੱਲਦਾ ਤਾਂ ਹੈਗਾ ਪੂਰਾ?
ਹਾਂ, ਵਧੀਆ ਚੱਲਦਾ ਪੂਰਾ ਜੀ।
ਓਕੇ, ਟਿਊਬਾਂ ਟਾਬਾਂ ਦਾ ਕਰਵਾ ਦੇ ਚੰਗੀ ਤਰ੍ਹਾਂ। ਇਹ ਹੁੰਦਾ ਬਾਈ ਜਿਹੜੇ ਸੱਜਣਾਂ ਨੇ ਦੂਰੋਂ ਆਉਣਾ ਹੋਵੇ ਨਾ, ਵੀ ਸਾਨੂੰ ਇਹ ਹੁੰਦਾ ਵੀ ਆ ਕੇ ਦੇਖਣ ਨਾਲੋਂ ਅਸੀਂ ਦਿਖਾ ਦਈਏ, ਹਨਾ, ਬਣਦਾ ਵੀ ਆਪਣਾ ਫੇਰ ਹੀ ਵੀਡੀਓ ਦਾ ਫਾਇਦਾ।
ਹਾਂ ਜੀ। ਹਾਂ ਹਾਂ, ਠੀਕ ਹੈ ਜੀ।
ਧਰਮੇ ਟਿਊਬਾਂ ਟਾਬਾਂ ਤਾਂ ਸਾਰੇ ਚੈੱਕ ਕਰਵਾ ਦੇ, ਲੈਂਕਾਂ ਦਾ ਚੈੱਕ ਕਰਵਾ ਦੇ। ਤੇ ਵੀ ਜੇ ਪੂਰਾ ਘੈਂਟ ਆ, ਕੋਈ ਟੁੱਟ ਭੱਜ ਨਹੀਂ, ਕੋਈ ਵੈਲਡਿੰਗ ਦਾ ਟਾਂਕਾ ਨਹੀਂ ਬਾਈ, ਹਨਾ।
ਨਾ।
ਮਗਰਲੇ ਬੀਕੇਟੀ ਦੇ ਨੇ, ਮੂਹਰੇ ਹੈਗੇ ਨੇ ਗੁੱਡੀਅਰ ਦੇ।
ਬੀਕੇਟੀ ਦੇ, ਹਾਂ, ਕਮਾਂਡਰ ਦੇ ਜੀ। ਹਾਂ ਜੀ।
ਓਕੇ, ਤੇ ਧਰਮੇ ਆ ਵੀ ਦਿਖਾ ਦੇ ਕਰਾਂ, ਆਹ ਸਟicker ਸ਼ੁਕਰ ਦੇਖ, ਹਨਾ, ਅਲਟਰਨੇਟਰ ਤੇ ਉਵੇਂ ਖੜੇ ਨੇ। ਟਰਬੋ ਬਾਈ ਕਹਿੰਦਾ ਲੱਗੀ ਹੋਈ ਹੈ ਇਹਦੇ।
ਅਸੀਂ ਲਵਾਈ ਹੈ ਜੀ।
ਅੱਛਾ, ਇਹ ਤੁਸੀਂ ਲਵਾਈ ਹੈ?
ਹਾਂ, ਅਸੀਂ ਲਵਾਈ ਆਪ।
ਓਕੇ ਬਾਈ, ਕਿੰਨਾ ਕੁ ਖਰਚਾ ਆ ਗਿਆ ਹੋਊ ਇਹਦੇ ਉੱਪਰ?
ਇਹ ਸਤਾਈ ਹਜ਼ਾਰ ਰੁਪਏ ਖਰਚਾ ਟਰਬੋ ਲਵਾਉਣ ਦੇ ਜੀ।
ਅੱਛਾ, ਟਰਬੋ ਲਵਾਉਣ ਤੇ ਸਤਾਈ ਹਜ਼ਾਰ ਰੁਪਏ ਖਰਚਾ ਆ ਗਿਆ।
ਹਾਂ ਜੀ।
ਧਰਮੇ ਰੇਡੀਏਟਰ ਦਿਖਾਓ, ਦੇਖ ਜਮੀ ਨਵਿਆਂ ਵਰਗਾ ਯਾਰ। ਘੈਂਟ ਟਰੈਕਟਰ ਲੈਣਾ, ਦੱਸਾਂ ਕਿਹੜਾ ਟਰੈਕਟਰ ਆ ਮਿੱਤਰੋ? ਟਰੈਕਟਰ ਉਹੀ ਆ ਜਿਹਦੀ ਬਾਹਲੀ ਡਿਮਾਂਡ ਹੈ, ਬਾਹਲੇ ਸੱਜਣ ਫੋਨ ਲਾਉਂਦੇ ਹੁੰਦੇ ਆ ਨਾ ਵੀ ਬਈ ਸਾਨੂੰ ਜੌਂਡੀਅਰ ਚਾਹੀਦਾ ਬਲੈਕ ਢਿੱਡ ਦੇ ਵਿੱਚ, ਯਾਨੀ ਕਿ ਕਾਲੇ ਢਿੱਡ ਦੇ ਵਿੱਚ ਤਰਵੰਜਾ ਦਸ। ਮਿੱਤਰੋ ਥੋੜਾ ਜਿਹਾ ਨਾ ਸਾਡਾ ਜਿਵੇਂ ਕਹਿੰਦੀ ਜ਼ੋਰ ਤਾਂ ਲੱਗਦਾ ਟਰੈਕਟਰ ਲੱਭਣ ਤੇ, ਪਰ ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿਹੜੇ ਸੱਜਣ ਸਾਡੇ ਨਾਲ ਜੁੜੇ ਹੋਏ ਆ ਨਾ, ਜਿਨ੍ਹਾਂ ਨੂੰ ਸਾਡੇ ਤੋਂ ਕਾਫੀ ਸਾਰੀਆਂ ਆਸਾਂ ਨੇ ਵੀ ਬਾਈ ਉਰੀ ਚੰਗਾ ਟਰੈਕਟਰ ਲੱਭ ਕੇ ਦੇਣਗੇ, ਮਿੱਤਰੋ ਉਹਨਾਂ ਵਾਸਤੇ ਨਾ ਫਿਰ ਲੱਭਣ ਦੇ ਵਿੱਚ ਕਸਰ ਆਪਾਂ ਵੀ ਨਹੀਂ ਛੱਡਦੇ। ਬਾਈ ਰਾਜਵਿੰਦਰ ਦੇ ਘਰੇ ਪਹੁੰਚੇ ਆ ਮਹਿਲਾਂ ਦੇ ਕੋਠਿਆਂ ਦੇ ਵਿੱਚ। ਕੀ ਹਾਲ ਨੇ ਰਾਜਵਿੰਦਰ ਬਾਈ?
ਠੀਕ ਠਾਕ ਬਾਈ।
ਇਹ ਮੈਨੂੰ ਐਡਰੈਸ ਦੱਸਿਓ ਪਹਿਲਾਂ ਆਪਣਾ, ਕਿੱਥੇ ਜੇ ਘਰ ਪੈ ਜਾਂਦੇ ਆ
ਪਿੰਡ ਮਹਿਲਾਂ ਕੋਠੇ ਬਾਈ, ਖੜਿਆਲ ਰੋਡ ਤੇ ਵੱਜਦਾ, ਮਹਿਲਾਂ ਤੋਂ ਖੜਿਆਲ ਰੋਡ।
ਇਹ? ਇਹ ਤੇ ਮਤਲਬ ਜਿਹੜੀ ਤੁਹਾਡੇ ਨੇੜੇ ਤੋਂ ਲੱਗਦੇ ਖੜਿਆਲ ਨੂੰ ਜਾਂਦੀ ਹੈ ਸੜਕ, ਮਹਿਲਾਂ ਦੇ ਕੋਠਿਆਂ ਤੋਂ ਖੜਿਆਲ ਵਾਲੀ ਸੜਕ ਦੇ ਉੱਪਰ ਮਹਿਲਾਂ ਦੇ ਕੋਠੇ ਵੱਜਦੇ ਆ।
ਇਹ ਖੜਿਆਲ ਸੜਕ ਕਹਿੰਦੇ। ਹਾਂ ਜੀ। ਹਾਂ ਹਾਂ, ਉੱਪਰ ਮਹਿਲਾਂ ਦੇ ਕੋਠੇ ਵੱਜਦੇ ਨੇ ਜੀ।
ਓਕੇ, ਤੇ ਨਾਮ ਮਿੱਤਰੋ ਬਾਈ ਦਾ ਰਾਜਵਿੰਦਰ ਹੈ ਤੇ ਟਰੈਕਟਰ ਹੈਗਾ ਤਰਵੰਜਾ ਦਸ ਕਾਲੇ ਢਿੱਡ ਦੇ ਵਿੱਚ ਜੌਂਡੀਅਰ। ਬਾਈ ਇਹ ਮਾਡਲ ਕਿੰਨਾ?
ਹਾਂ ਜੀ। ਮਾਡਲ ਦੋ ਹਜ਼ਾਰ ਨੌ ਹੈ ਜੀ।
ਦੋ ਹਜ਼ਾਰ ਨੌ ਮਾਡਲ ਹੈ ਮਿੱਤਰੋ। ਬਾਈ ਮੈਨੂੰ ਇੱਕ ਗੱਲ ਹੋਰ ਦੱਸ, ਇਹ ਟਰੈਕਟਰ ਤੁਸੀਂ ਕਿੰਨਾ ਟਾਈਮ ਰੱਖਿਆ ਹੁਣ ਤੱਕ?
ਹੂੰ। ਇਹ ਬਾਈ ਪੰਜ ਸਾਲ ਹੋ ਗਏ ਆਪਣੇ ਟਰੈਕਟਰ ਨੂੰ।
ਪੰਜ ਸਾਲ ਹੋ ਗਏ।
ਹਾਂ ਜੀ।
ਕਿੰਨੇ ਕੁ ਕਿੱਲਿਆਂ ਦੀ ਖੇਤੀ ਕਰਦੇ ਹੋ ਟਰੈਕਟਰ ਨਾਲ?
ਬਸ ਦਸ ਪੰਦਰਾਂ ਕਿੱਲੇ ਦੀ ਖੇਤੀ ਕਰਦੇ ਹਾਂ ਜੀ।
ਦਸ ਪੰਦਰਾਂ ਕਿੱਲਿਆਂ ਦੀ ਖੇਤੀ ਕਰਦੇ ਹੋ।
ਹਾਂ ਜੀ।
ਓਕੇ, ਤੇ ਲੈ ਮਿੱਤਰੋ ਦਸ ਪੰਦਰਾਂ ਕਿੱਲਿਆਂ ਦੀ ਖੇਤੀ ਕਰਦਾ ਬਾਈ। ਤੇ ਟਰੈਕਟਰ ਦੀ ਧਰਮੇ ਕੰਡੀਸ਼ਨ ਦਿਖਾ ਦੇ ਪਹਿਲਾਂ ਤਾਂ, ਕਿਸੇ ਪਾਸੇ ਨਾ ਝਰੀਟ ਵੀ ਨਹੀਂ, ਟਰੈਕਟਰ ਇੰਨਾ ਘੈਂਟ ਆ। ਉਹ ਸ਼ੈੱਡ ਦੇ ਵਿੱਚ ਟਰੈਕਟਰ ਲੱਗਦਾ, ਸ਼ੈੱਡ ਵੀ ਦਿਖਾ ਦੇ ਬਾਈ ਦਾ। ਉਹ ਅੰਦਰ ਗੱਡੀ ਖੜੀ ਆ, ਬਾਈ ਕਹਿੰਦਾ ਬਾਈ ਆਪਾਂ ਅੰਦਰ ਲਾ ਦਿੰਨੇ ਆ, ਇਹ ਅੱਜ ਵੀਡੀਓ ਪਾਉਣੀ ਸੀ ਤਾਂ ਬਾਹਰ ਕੱਢਿਆ, ਹਨਾ ਵੀਰਿਆ।
ਹਾਂ ਜੀ।
ਤੇ ਬਾਈ ਇਹ ਸਾਰਾ ਕੰਡੀਸ਼ਨ ਦਾ ਓਰੀਜਨਲ ਹੈ, ਹਨਾ।
ਹਾਂ, ਇਹਦੇ ਨਾਲ ਜੀ।
ਤੇ ਧਰਮੇ ਆਹ ਦਿਖਾ, ਕੱਲੇ ਕੱਲੇ ਜਿਵੇਂ ਕਹਿੰਦੀ ਨਾ ਇਹਦੇ ਅੰਗਾਂ ਤੇ ਕੈਮਰਾ ਮਾਰਦੇ, ਤੇ ਆਹ ਹੀਟਰ ਆਹ ਹੀਟ ਗਾਰਡ ਜੇ ਦਿਖਾ ਲੈ, ਹਨਾ ਵੀ ਬਈ ਇਹ ਵੀ ਨਾਲ ਦੀ ਨੇ ਬਾਈ ਜਿਹੜੇ ਕੰਪਨੀ ਚੋਂ ਲੱਗ ਕੇ ਆਉਂਦੇ ਆ।
ਹਾਂ ਜੀ, ਹਾਂ ਜੀ, ਨਾਲ ਦੇ। ਹਾਂ ਜੀ, ਹਾਂ ਜੀ, ਕੰਪਨੀ ਚੋਂ ਲਵਾਏ ਨੇ।
ਅੱਛਾ ਜੀ, ਬਹੁਤ ਸੱਜਣ ਤਾਂ ਮੈਂ ਕਿਹਾ ਤੋੜ ਤੋੜ ਕੇ ਛੱਡ ਦਿੰਦੇ ਆ।
ਹੂੰ।
ਧਰਮੇ ਆਹ ਕਰਵਾ ਲੈ, ਆਹ ਪੈਰਦਾਨ ਕਰਵਾ ਚੈੱਕ।
ਆ ਡੀਪੋ ਡੂਪਰ ਸਭ ਨਾਲ ਦੇ ਨੇ ਬਾਈ ਆਪਣੇ।
ਅੱਛਾ, ਆਹ ਇੰਡੀਕੇਟਰ ਦੇਖੋ ਧਰਮੇ ਬਾਈ ਕਹਿੰਦਾ ਨਾਲ ਦੇ ਨੇ।
ਹਾਂ ਜੀ। ਹਾਂ ਜੀ।
ਆਹ ਵੀ ਦਿਖਾ ਦੇ ਕਰਾ, ਕਨੋਪੀ ਲੱਗੀ ਹੋਈ ਆ, ਘੈਂਟ ਆ, ਸਿਸਟਮ ਵਗੈਰਾ ਲੱਗਿਆ ਹੋਇਆ। ਬਾਈ ਇਹ ਲੱਗਿਆ ਲਗਾਇਆ ਸੀ ਕਿ ਤੁਸੀਂ ਲਵਾਇਆ ਸੀ?
ਇਹ ਲਵਾਇਆ ਤੀ ਜੀ ਅਸੀਂ।
ਕਿੰਨੇ ਕੁ ਦਾ ਲਵਾਤਾ ਹੋਊ ਇਹ?
ਇਹ ਉਹਦਾ ਕਿ ਸੋਲਾਂ ਸਤਾਰਾਂ ਹਜ਼ਾਰ ਦਾ ਜੀ।
ਸੋਲਾਂ ਸਤਾਰਾਂ ਹਜ਼ਾਰ ਦਾ। ਚੱਲਦਾ ਚੱਲਦਾ ਤਾਂ ਹੈਗਾ ਪੂਰਾ?
ਹਾਂ, ਵਧੀਆ ਚੱਲਦਾ ਪੂਰਾ ਜੀ।
ਓਕੇ, ਆ ਆ ਵੀ ਇੰਡੀਕੇਟਰ ਸਾਰੇ ਨਾਲ ਦੇ ਨੇ।
ਹਾਂ ਜੀ। ਸਭ ਚੱਲਦੇ ਨੇ ਜੀ, ਹਾਂ, ਨਾਲ ਦੇ ਨੇ।
ਓਕੇ, ਤੇ ਲੈ ਪਿੱਛੋਂ ਵੀ ਕੰਡੀਸ਼ਨ ਦਿਖਾ ਦੇ ਧਰਮਿਆ।
ਟਿਊਬਾਂ ਟਾਬਾਂ ਦਾ ਕਰਵਾ ਦੇ ਚੰਗੀ ਤਰ੍ਹਾਂ। ਇਹ ਹੁੰਦਾ ਬਾਈ ਜਿਹੜੇ ਸੱਜਣਾਂ ਨੇ ਦੂਰੋਂ ਆਉਣਾ ਹੋਵੇ ਨਾ, ਵੀ ਸਾਨੂੰ ਇਹ ਹੁੰਦਾ ਵੀ ਆ ਕੇ ਦੇਖਣ ਨਾਲੋਂ ਅਸੀਂ ਦਿਖਾ ਦਈਏ, ਹਨਾ, ਬਣਦਾ ਵੀ ਆਪਣਾ ਫੇਰ ਹੀ ਵੀਡੀਓ ਦਾ ਫਾਇਦਾ।
ਹਾਂ ਜੀ, ਹਾਂ ਹਾਂ ਠੀਕ ਹੈ ਜੀ।
ਧਰਮੇ ਟਿਊਬਾਂ ਟਾਬਾਂ ਦਾ ਸਾਰੇ ਚੈੱਕ ਕਰਵਾ ਦੇ, ਲੈਂਕਾਂ ਦਾ ਚੈੱਕ ਕਰਵਾ ਦੇ। ਤੇ ਵੀ ਜੇ ਪੂਰਾ ਘੈਂਟ ਆ, ਕੋਈ ਟੁੱਟ ਭੱਜ ਨਹੀਂ, ਕੋਈ ਵੈਲਡਿੰਗ ਦਾ ਟਾਂਕਾ ਨਹੀਂ ਬਾਈ, ਹਨਾ।
ਨਾ ਜੀ,
ਹੁੱਕ ਚੈੱਕ ਕਰਵਾ ਦੇ। ਤੇ ਜੇ ਗੱਲ ਕਰੀਏ ਆਪਣੇ ਮਗਰਾੜ ਦਿਖਾ ਦੇ ਧਰਮੇ ਉੱਪਰੋਂ, ਪੂਰੇ ਘੈਂਟ ਪਏ ਆ, ਹਨਾ। ਤੇ ਬਾਈ ਮੈਨੂੰ ਇਹ ਦੱਸਿਓ, ਅਰੇ ਮੈਂ ਤਾਂ ਵੀ ਧਰਮੇ ਦਿਖਾ ਦੇ ਹੁਣ ਬਈ, ਟਾਇਰ ਇਹਦੇ ਮਗਰਲੇ ਕਿੰਨੇ ਪੈਸੇ ਹੋਣੇ ਆ?
ਮਾਰ ਪਚਾਸੀ ਨੱਬੇ ਪੈਸੇ ਟਾਇਰ ਹੈਗੇ ਨੇ ਜੀ,
ਪਚਾਸੀ ਨੱਬੇ ਪੈਸੇ ਟਾਇਰ ਪਿਛਲੇ ਹੈਗੇ ਨੇ। ਇਹ ਸੋਲਾਂ ਦੇ ਟਾਇਰਾਂ ਚ ਆ ਬਈ, ਹਨਾ, ਸੋਲਾਂ ਦੇ ਟਾਇਰ ਨੇ ਮਗਰ।
ਚਾਰ ਇੰਨੇ ਨੇ ਸੋਲਾਂ ਦੇ ਟਾਇਰਾਂ 'ਚ ਜੀ।
ਤੇ ਮੂਹਰਲੇ ਟਾਇਰ ਕਿੰਨੇ ਪੈਸੇ ਹੋਣੇ ਆ ਬਈ?
ਮੂਰਲੇ ਵੀ ਇੰਨੇ ਕੁ ਹੈਗੇ ਨੇ ਜੀ।
ਇੰਨੇ ਕੁ ਮੂਹਰਲੇ ਸੇ ਪੰਜਾਹ ਵੀਹ, ਹਨਾ।
ਹਾਂ ਜੀ, ਹਾਂ ਜੀ,
ਓਕੇ। ਤੇ ਚੌਕੜਾ ਹੈਗਾ ਗੁੱਡੀਅਰ ਦਾ, ਮਗਰਲੇ ਬੀ ਕੇ ਟੀ ਦੇ ਨੇ, ਮੂਹਰੇ ਹੈਗੇ ਨੇ ਗੁੱਡੀਅਰ ਦੇ।
ਬੀ ਕੇ ਟੀ ਦੇ, ਹਾਂ, ਕਮਾਂਡਰ ਦੇ ਜੀ। ਹਾਂ ਜੀ,
ਓਕੇ। ਤੇ ਧਰਮੇ ਆ ਵੀ ਦਿਖਾ ਦੇ ਕਰਾਂ, ਆਹ ਸਟicker ਸ਼ੁਕਰ ਦੇਖ, ਹਨਾ, ਅਲਟਰਨੇਟਰ ਤੇ ਉਵੇਂ ਖੜੇ ਨੇ ਬਾਈ। ਇਹ ਮਾਡਲ ਕਿੰਨਾ ਟਰੈਕਟਰ?
ਮਾਡਲ ਦੋ ਹਜ਼ਾਰ ਨੌ ਆ ਜੀ।
ਦੋ ਹਜ਼ਾਰ ਨੌ ਮਾਡਲ ਆ।
ਹਾਂ ਜੀ, ਡਬ ਹਾਂ ਡਬਲ ਪੀ ਟੀ ਓ ਹੈ ਜੀ।
ਕੰਡੀਸ਼ਨ ਦਾ ਇਹ ਸਾਰਾ ਓਰੀਜਨਲ ਹੈ। ਅੱਛਾ, ਡਬਲ ਪੀਟੀਯੂ ਹੈ।
ਹਾਂ ਜੀ,
ਓਕੇ, ਡਬਲ ਪੀਟੀਯੂ। ਬਈ ਤੁਸੀਂ ਕਹਿੰਦੇ ਸੀ ਤੇ ਟਰਬੋ ਵੀ ਲਵਾਈ ਹੋਈ ਆ, ਦਿਖਾਇਓ ਕਰਾਂ।
ਟਰਬੋ ਵੀ ਲੱਗੀ ਹੋਈ ਹੈ ਜੀ। ਹਾਂ ਜੀ,
ਲੈ ਮਿੱਤਰੋ, ਟਰਬੋ ਬਾਈ ਕਹਿੰਦਾ ਲੱਗੀ ਹੋਈ ਹੈ ਇਹਦੇ।
ਅਸੀਂ ਲਵਾਈ ਹੈ ਜੀ।
ਅੱਛਾ, ਇਹ ਤੁਸੀਂ ਲਵਾਈ ਹੈ।
ਹਾਂ, ਅਸੀਂ ਲਵਾਈ ਆਪ।
ਓਕੇ ਬਾਈ, ਕਿੰਨਾ ਕੁ ਖਰਚਾ ਆ ਗਿਆ ਹੋਊ ਇਹਦੇ ਉੱਪਰ?
ਇਹ ਸਤਾਈ ਹਜ਼ਾਰ ਰੁਪਏ ਖਰਚਾ ਹੈ ਟਰਬੋ ਲਵਾਉਣ ਦਾ ਜੀ।
ਅੱਛਾ, ਟਰਬੋ ਲਵਾਉਣ ਤੇ ਸਤਾਈ ਹਜ਼ਾਰ ਰੁਪਏ ਖਰਚਾ ਆ ਗਿਆ।
ਹਾਂ ਜੀ,
ਧਰਮੇ ਰੇਡੀਏਟਰ ਦਿਖਾਓ, ਦੇਖ ਜਮੀ ਨਵਿਆਂ ਵਰਗਾ ਯਾਰ। ਬਈ ਇਹ ਟਰਬੋ ਲਵਾਉਣ ਨਾਲ ਮਤਲਬ ਕੀ ਮਤਲਬ ਡਿਫਰੈਂਟ ਪੈ ਜਾਂਦਾ,
ਹਾਂ, ਪਾਵਰ ਵੱਧ ਜਾਂਦੀ, ਪੂਰੀ ਵਧੀਆ ਪਾਵਰ ਦਿੰਦਾ ਜੀ। ਪੰਜ ਪੰਜ ਪਾਵਰਾਂ ਵੱਧ ਜਾਂਦੀਆਂ ਨੇ।
ਪਾਵਰ ਵਧ ਜਾਂਦਾ, ਖਰਚਾ ਵੀ ਘੱਟ ਜਾਂਦਾ।
ਹਾਂ ਜੀ, ਖਰਚਾ ਵੀ ਘਟਿਆ ਹੋਇਆ ਜੀ ਦਾ।
ਅੱਛਾ, ਓਕੇ।
ਹਾਂ ਜੀ,
ਤੇ ਇਹਨੂੰ ਕਰ ਦਿਓ ਜੀ ਹੇਠਾਂ। ਧਰਮੇ ਆਹ ਕੰਡੀਸ਼ਨ ਵਿੱਚੋਂ ਵੀ ਦਿਖਾ ਦੇ ਹੁਣ, ਸਾਰੀ ਦਿਖਾਤੀ। ਲੈ ਮਿੱਤਰੋ, ਟਰਬੋ ਲੱਗੀ ਹੋਈ ਹੈ ਸਤਾਈ ਹਜ਼ਾਰ ਦੀ, ਬਾਈ ਕਹਿੰਦਾ ਲਵਾਈ ਆ। ਤੇ ਇਧਰਲੇ ਪਾਸੇ ਨਾ ਭੱਠੀ ਵੀ ਦਿਖਾ ਟਰੈਕਟਰ ਦੀ, ਕਰਵਾ ਦੇ ਕਰਾਂ ਚੈੱਕ। ਤੇ ਬਾਈ ਮੈਨੂੰ ਇਹ ਦੱਸਿਓ, ਇਹਦਾ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਇਹਦਾ ਨੰਬਰ ਹਰਿਆਣਾ ਨੰਬਰ ਹੈ ਜੀ।
ਅੱਛਾ, ਨੰਬਰ ਇਹ ਐਚ ਆਰ ਹੈ।
ਹਾਂ, ਨੰਬਰ ਅੱਛਾ ਹੈ ਜੀ।
ਓਕੇ। ਤੇ ਧਰਮੇ ਪੈਰਦਾਨ ਵੀ ਕਰਵਾ ਦੀ ਚੈੱਕ ਸਮਾਂ ਦੁਬਾਰੇ। ਬਾਈ ਮੈਨੂੰ ਇਹ ਦੱਸਿਓ, ਇਹ ਟਰੈਕਟਰ ਤੁਸੀਂ ਤਾਂ ਮੰਗਦੇ ਕੀ ਹੋ, ਕਿੰਨੇ ਕੁ ਦਾ ਦਵੋਗੇ?
ਇਹ ਸਵਾ ਪੰਜ ਲੱਖ ਦਾ ਦੇਵਾਂਗੇ ਜੀ ਆਪਾਂ ਟਰੈਕਟਰ।
ਸਵਾ ਪੰਜ ਲੱਖ ਰੁਪਏ ਡਿਮਾਂਡ ਹੈ।
ਹਾਂ ਜੀ, ਮਾਨਤਾਨ ਕਰ ਦਾਂਗੇ ਜੀ, ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ।
ਮਾਨਤਾਨ ਕਿੰਨਾ ਕੁ ਕਰਾਂਗੇ? ਕਰ ਦੋਗੇ?
ਹਾਂ ਜੀ,
ਲੈ ਮਿੱਤਰੋ, ਸਵਾ ਪੰਜ ਲੱਖ ਰੁਪਏ ਡਿਮਾਂਡ ਹੈ, ਮਾਨਤਾਨ ਹੋ ਜੂ।
ਹਾਂ ਜੀ, ਮਾਡਲ ਦੋ ਹਜ਼ਾਰ ਨੌ ਹੈ ਜੀ।
ਮਾਡਲ ਦੋ ਹਜ਼ਾਰ ਨੌ ਆ, ਹਨਾ। ਤੇ ਕੰਡੀਸ਼ਨ ਦਾ ਮਿੱਤਰੋ ਸਾਰੇ ਓਰੀਜਨਲ ਆ।
ਹਾਂ ਜੀ,
ਬਾਈ ਮੈਨੂੰ ਐ ਕਰੇ ਸਟਾਰਟ ਕਰਕੇ ਦਿਖਾਈ। ਲੈ ਮਿੱਤਰੋ, ਆਪਾਂ ਇਹਦੀ ਬੜਕ ਵੀ ਦੇਖ ਲਈਏ ਹੁਣ ਕੀ ਕਹਿੰਦਾ ਟਰੈਕਟਰ। ਹਾਂ, ਰੇਸ ਵੀ ਦੇ ਦੇ ਬਾਈ ਇਹਦੀ, ਦੇ ਦੇ ਫੁੱਲ ਕਰ ਦੇ। ਹਾਂ, ਕਰਾ ਦੀਏ, ਕਰ ਦੇ ਬਾਈ, ਕਢਾ ਦੇ। ਲੈ ਵੀ ਮਿੱਤਰੋ, ਤੇ ਬਾਈ ਦੁਬਾਰੇ ਐਡਰੈਸ ਦੱਸ ਦਈਏ ਆਪਣਾ ਵੀ ਮਹਿਲਾਂ ਦੇ ਕੋਠੇ ਖੜਿਆਲ ਵਾਲੀ ਸੜਕ ਤੇ ਆਪਣੇ ਉਹ ਨੇ।
ਹਾਂ ਜੀ, ਮਹਿਲਾਂ ਤੋਂ ਅਠਾਨਵੇਂ ਪੰਜ ਸੌ ਉਨਾਹਠ ਛਿਆਸੀ ਜ਼ੀਰੋ ਬਿਆਲੀ,
ਤੁਹਾਡਾ ਮੋਬਾਈਲ ਨੰਬਰ ਕਿੰਨਾ ਬਾਈ? ਹੂੰ ਅਠਾਨਵੇਂ ਪੰਜ ਸੌ ਉਨਾਹਠ ਛਿਆਸੀ ਜ਼ੀਰੋ ਬਿਆਲੀ।
ਛਿਆਸੀ ਜ਼ੀਰੋ। ਹਾਂ ਜੀ,
ਓਕੇ। ਲੈ ਮਿੱਤਰੋ, ਇਹ ਨੰਬਰ ਤੇ ਸੰਪਰਕ ਕਰ ਲਿਓ ਜੇ ਕਿਸੇ ਨੇ ਪੂਰੀ ਘੈਂਟ ਕੰਡੀਸ਼ਨ ਦਾ ਤਰਵੰਜਾ ਦਸ ਜੌਂਡੀਅਰ ਲੈਣਾ ਕਾਲੇ ਢੱਡ ਵਾਲਾ, ਹਨਾ। ਤੇ ਲੈ ਮਿੱਤਰੋ, ਕਰੋ ਸੰਪਰਕ। ਬਾਕੀ ਆਪਾਂ ਨੰਬਰ ਬਾਈ ਦਾ ਸਕਰੀਨ ਤੇ ਚਲਾਤਾ। ਮੇਲਾ ਲੁੱਟਣ ਵਾਲਾ ਕੰਮ ਹੈ, ਲੁੱਟ ਲੋ ਕਰਾਂ। ਸਵਾ ਪੰਜ ਲੱਖ ਰੁਪਏ ਡਿਮਾਂਡ ਹੈ, ਇਹਦੇ ਵਿੱਚੋਂ ਫੁੱਲ ਹੋ ਜੂ ਮਾਨਤਾਨ।
ਹਾਂ ਜੀ, ਮਾਨਤਾਨ ਕਰ।
ਕਰੋ ਸੰਪਰਕ ਜੀ।